ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਅੱਜ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਜੀ ਤੁਹਾਡੇ ਵਾਸਤੇ ਕਾਟਨ ਦੇ ਸੂਟਾਂ ਦੀ। ਟਾਈ ਐਂਡ ਡਾਈ ਦੇ ਸੂਟ ਰਹਿਣ ਵਾਲੇ ਨੇ। ਦੇਖੋ, ਇਹ ਹੈਗਾ ਜੀ ਆਪਣੇ ਕੋਲੇ ਫਸਟ ਕਲਰ, ਇਹ ਹੈਗੀ ਹੈ ਜੀ ਸ਼ਰਟ ਤੇ ਆ ਹੈਗੇ ਆ ਜੀ ਨਾਲ ਬਾਟਮ। ਬਾਟਮ ਆ ਜਿਹੜੀ 2.75 ਮੀਟਰ ਦੀ ਮਿਲੇਗੀ ਤੁਹਾਨੂੰ ਤੇ ਬਹੁਤ ਸੋਹਣਾ ਇਹਦੇ ਨਾਲ ਕਾਟਨ ਦਾ ਹੀ ਦੁਪੱਟਾ ਮਿਲੇਗਾ। ਆ ਦੇਖੋ ਜੀ, ਤੇ ਜਿਹੜਾ ਇਹਦਾ ਰੇਟ ਰਹਿਣ ਵਾਲਾ ਉਹ ਹੈਗਾ 450 ਰੁਪਏ। ਆ ਹੈਗਾ ਜੀ ਸੈਕਿੰਡ ਕਲਰ। ਆਰਡਰ ਕਰਨ ਦੇ ਲਈ ਤੁਸੀਂ ਸਭ ਤੋਂ ਪਹਿਲਾਂ ਜਦੋਂ ਵੀਡੀਓ ਦੇਖਦੇ ਹੋ ਜੀ, ਸਕਰੀਨਸ਼ਾਟ ਲੈ ਕੇ ਨੀਚੇ ਨੰਬਰ ਦਿੱਤਾ ਹੋਇਆ ਜੀ ਆਪਣਾ, ਉਸ ਦੇ ਉੱਪਰ ਤੁਸੀਂ ਸਕਰੀਨਸ਼ਾਟ ਭੇਜਣਾ। ਇਸ ਤੋਂ ਬਾਅਦ ਤੁਹਾਡਾ ਆਰਡਰ ਕਨਫਰਮ ਹੋਏਗਾ ਤੇ ਫਿਰ ਤੁਸੀਂ ਜੀ ਆਪਣਾ ਐਡਰੈਸ ਸੈਂਡ ਕਰਨਾ ਤੇ ਜਦੋਂ ਤੁਹਾਡੀ ਪੇਮੈਂਟ ਆ ਗਈ, ਨਾਲ ਦੀ ਨਾਲ ਜੀ ਆਪਾਂ ਤੁਹਾਡਾ ਆਰਡਰ ਜਿਹੜਾ ਉਹ ਡਿਸਪੈਚ ਕਰਵਾ ਦਾਂਗੇ। ਦੇਖੋ, ਹੈਗਾ ਸੈਕਿੰਡ ਕਲਰ। ਸਾਰੇ ਗਰਮੀਆਂ ਨੂੰ ਦੇਖਦੇ ਹੋਏ ਜੀ ਵਧੀਆ ਕਲਰ ਹੀ ਲਿਆਂਦੇ ਨੇ ਆਪਾਂ। ਹਾਂਜੀ, ਆਹ ਹੈਗਾ ਨੈਕਸਟ ਕਲਰ। ਬਿਲਕੁਲ ਪਿਓਰ ਕਾਟਨ ਮਿਲੇਗੀ ਜੀ ਤੁਹਾਨੂੰ 100%। ਤੇ ਆਹ ਹੈਗਾ ਜੀ ਦੁਪੱਟਾ ਨਾਲ ਟਾਈ ਐਂਡ ਡਾਈ ਦੇ, ਬਿਲਕੁਲ ਸੌਫਟ ਫੈਬਰਿਕ ਹੈ ਜੀ ਗਰਮੀਆਂ ਵਾਸਤੇ ਤੇ 450 ਇਹਦਾ ਰੇਟ ਰਹਿਣ ਵਾਲਾ। ਹਾਂਜੀ, ਆਹ ਹੈਗਾ ਨੈਕਸਟ ਕਲਰ ਤੇ ਆਹ ਹੈਗਾ ਜੀ ਇਹਦੇ ਨਾਲ ਦੁਪੱਟਾ। ਹਾਂਜੀ, ਆਹ ਹੈਗਾ ਆਪਣੇ ਕੋਲ ਨੈਕਸਟ ਕਲਰ। ਆਰਡਰ ਕਰਨ ਲਈ WhatsApp number ਦਿੱਤਾ ਹੋਇਆ ਜੀ ਆਪਣਾ, ਉਸ ਤੇ ਤੁਸੀਂ ਆਰਡਰ ਕਰ ਸਕਦੇ ਹੋ। ਪੁਰਾਣੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਤੁਹਾਡੇ ਲਈ ਕਾਟਨ ਦੇ ਦੁਪੱਟੇ ਲੈ ਕੇ ਆਏ ਆ ਜੀ, ਉਹ ਦਿਖਾਉਂਦੇ ਆ। ਹਾਂਜੀ, ਦੇਖੋ, ਆਹ ਹੈਗਾ ਆਪਣਾ ਫਸਟ ਦੁਪੱਟਾ। ਤੁਸੀਂ ਸੂਟਾਂ ਦੇ ਨਾਲ ਦੁਪੱਟਾ ਵੀ ਆਰਡਰ ਕਰ ਸਕਦੇ ਹੋ ਤਾਂ ਕਿ ਤੁਹਾਨੂੰ ਸ਼ਿਪਿੰਗ ਵਿੱਚ ਸਸਤੀ ਪੈ ਜਾਵੇ ਜੀ। ਹਾਂਜੀ, ਇਹ ਹੈਗਾ ਆਪਣਾ ਫਸਟ ਦੁਪੱਟਾ, ਪਿਓਰ ਕਾਟਨ। ਰੇਟ ਜਿਹੜਾ ਦਾ ਰਹਿਣ ਵਾਲਾ 100 ਰੁਪਏ। ਸੂਟਾਂ ਦੇ ਨਾਲ ਤੁਸੀਂ ਕੋਈ ਵੀ ਦੁਪੱਟਾ ਵੀ ਆਰਡਰ ਕਰ ਸਕਦੇ ਹੋ। ਤੇ ਹੁਣ ਤੁਹਾਨੂੰ ਸੈਕਿੰਡ ਦੁਪੱਟਾ ਦਿਖਾਉਂਦੇ ਆ ਜੀ। ਹਾਂਜੀ, ਇੱਕ ਇਹ ਕਲਰ ਹੈ ਇਹਦੇ ਵਿੱਚ ਆਪਣੇ ਕੋਲੇ। ਕੱਲੇ ਦੁਪੱਟੇ ਜੀ ਤੁਹਾਨੂੰ ਮਹਿੰਗੇ ਪੈਣਗੇ, ਜਿਸ ਤਰ੍ਹਾਂ ਜਿਨ੍ਹਾਂ ਨੇ ਇੱਕ ਜਾਂ ਦੋ ਦੁਪੱਟੇ ਮੰਗਵਾਉਣੇ ਨੇ ਤੇ ਸੂਟਾਂ ਦੇ ਨਾਲ ਤੁਸੀਂ ਆਰਡਰ ਕਰ ਸਕਦੇ ਹੋ। ਤੇ ਆਹ ਹੈਗਾ ਜੀ ਨੈਕਸਟ ਕਲਰ ਇਹਦੇ ਵਿੱਚ ਦੁਪੱਟਿਆਂ 'ਚ। ਬਿਲਕੁਲ ਨਿਊ ਲਾਂਚ ਹੋਏ ਨੇ ਜੀ ਇਹ। ਕਲਰ ਬਹੁਤ ਪਿਆਰੇ ਨੇ, ਬਿਲਕੁਲ ਸੌਫਟ ਕਾਟਨ ਹੈ ਜੀ। ਤੇ ਹੁਣ ਤੁਹਾਨੂੰ ਨੈਕਸਟ ਵੈਰਾਈਟੀ ਦਿਖਾਉਂਦੇ ਆਪਾਂ। ਹਾਂਜੀ, ਨੈਕਸਟ ਹੈਗਾ ਆਪਣੇ ਕੋਲ ਆਹ ਵਾਲਾ ਦੁਪੱਟਾ। ਇਹਦਾ ਰੇਟ ਜਿਹੜਾ ਜੀ ਉਹ 150 ਰੁਪਏ। ਕਾਟਨ ਦਾ ਦੁਪੱਟਾ ਹੋਏਗਾ। ਦੇਖੋ, ਇੱਕ ਸਾਈਡ ਤਾਂ ਜੀ ਇਸ ਤਰ੍ਹਾਂ ਮਿਲੇਗਾ ਤੁਹਾਨੂੰ।
ਇੱਕ ਸਾਈਡ ਤੇ ਇਸ ਤਰ੍ਹਾਂ ਕਢਾਈ ਮਿਲੇਗੀ ਤੇ ਇੱਕ ਸਾਈਡ ਜੀ ਤੁਹਾਨੂੰ ਇਹ ਪਲੇਨ ਮਿਲੇਗਾ ਇਸ ਤਰ੍ਹਾਂ ਬੂਟੀਆਂ ਨਾਲ। ਬਹੁਤ ਹੀ ਸੋਹਣਾ ਦੁਪੱਟਾ ਜੀ। ਇਹ ਹੈਗਾ ਜੀ ਇਹਦੇ ਵਿੱਚ ਰੈੱਡ ਕਲਰ ਤੇ ਹੁਣ ਤੁਹਾਨੂੰ ਨੈਕਸਟ ਕਲਰ ਦਿਖਾਉਂਦੇ ਆਪਾਂ। ਹਾਂਜੀ, ਆਹ ਹੈਗੇ ਨੇ ਇਹਦੇ ਵਿੱਚ ਕਲਰ ਬਲੂ ਤੇ ਇੱਕ ਆਹ ਵਾਲਾ ਮਿਲ ਜੇਗਾ ਜੀ ਮਜੰਟਾ ਜਿਹਾ ਯੈਲੋ। ਦੇਖੋ ਜੀ, ਕਲਰ ਸਾਰੇ ਹੀ ਬਹੁਤ ਪਿਆਰੇ ਨੇ ਤੇ ਰੇਟ ਸਾਰਿਆਂ ਦਾ ਹੀ 150 ਰਹਿਣ ਵਾਲਾ। ਦੇਖੋ ਜੀ, ਇਸ ਤਰ੍ਹਾਂ ਕਢਾਈ ਹੈ ਸਾਰਿਆਂ ਤੇ, ਬਹੁਤ ਹੀ ਪਿਆਰੇ ਦੁਪੱਟੇ ਨੇ ਤੇ ਕਾਟਨ ਦੇ ਹੋਣਗੇ ਇਹ। ਸਿੰਗਲ ਦੁਪੱਟਾ ਨਹੀਂ ਭੇਜਿਆ ਜਾਏਗਾ ਜੀ, ਜਾਂ ਤਾਂ ਤੁਸੀਂ ਸੂਟ ਦੇ ਨਾਲ ਮੰਗਵਾ ਸਕਦੇ ਹੋ ਜਾਂ ਘੱਟ ਤੋਂ ਘੱਟ 2 ਤੋਂ 3 ਪੀਸ ਆਰਡਰ ਕਰਨੇ ਪੈਣਗੇ ਤੁਹਾਨੂੰ। ਤੇ ਇੱਕ ਜਿਹੜਾ ਹੁਣੇ ਜੀ ਤੁਹਾਨੂੰ ਦੁਪੱਟਾ ਦਿਖਾਇਆ, ਉਸਦੇ ਜਿਸ ਤਰ੍ਹਾਂ ਇੱਕ ਸਾਈਡ ਤੇ ਕਢਾਈ ਸੀ, ਇਹਦੇ ਹੈਗੇ ਆ ਜੀ ਦੋਨੇ ਸਾਈਡ ਤੇ ਕਢਾਈ। ਇਹ ਉਸ ਤੋਂ ਜ਼ਿਆਦਾ ਹੈਵੀ ਹੋਏਗਾ, ਇਹ ਵੀ ਕਾਟਨ ਦਾ ਹੀ ਹੋਏਗਾ। ਹਾਂਜੀ, ਆ ਦੇਖੋ, ਇਹਦੇ ਦੋਨੇ ਸਾਈਡ ਤੇ ਕਢਾਈ ਹੋਏਗੀ ਤੇ ਇਹਦਾ ਜਿਹੜਾ ਰੇਟ ਰਹਿਣ ਵਾਲਾ ਉਹ 200 ਰੁਪਏ ਹੈ। ਜਿਹੜਾ ਇਸ ਤੋਂ ਪਹਿਲਾਂ ਦਿਖਾਇਆ ਜੀ ਉਹ 150 ਦਾ, ਕਿਉਂਕਿ ਉਹਦੇ ਸਿੰਗਲ ਸਾਈਡ ਤੇ ਇਸ ਤਰ੍ਹਾਂ ਕਢਾਈ ਸੀ ਤੇ ਇਸ ਦੇ ਦੋਨੋਂ ਸਾਈਡ ਤੇ ਕਢਾਈ ਹੈ। ਤੁਸੀਂ ਆਪਦੇ ਕਿਸੇ ਵੀ ਸੂਟ ਨਾਲ ਮੈਚ ਕਰ ਸਕਦੇ ਹੋ ਕਿਉਂਕਿ ਕਲਰ ਇਹਦੇ ਵਿੱਚ ਕਾਫੀ ਨੇ ਜੀ। ਤੇ ਡਬਲ ਸਾਈਡ ਕਢਾਈ ਵਾਲੇ 'ਚ ਇੱਕ ਆਪਣੇ ਕੋਲੇ ਆਹ ਵਾਲਾ ਕਲਰ ਰਹਿ ਗਿਆ ਜੀ, ਕਿਉਂਕਿ ਬਾਕੀ ਸਾਰੇ ਆਫਲਾਈਨ ਸੇਲ ਹੋ ਗਏ ਆਪਣੀ ਸ਼ਾਪ ਦੇ ਉੱਪਰ। ਹਾਂਜੀ, ਇਹ ਵੀ ਡਬਲ ਸਾਈਡ ਵਾਲਾ ਆਪਣੇ ਕੋਲੇ ਬਲੈਕ ਦੇ ਵਿੱਚ ਜੀ ਤੁਹਾਨੂੰ ਮਿਲ ਜਾਣਗੇ, ਸਿੰਗਲ ਵਾਲੇ ਵੀ ਮਿਲ ਜਾਣਗੇ ਜਿਹਦੀ ਸਿੰਗਲ ਕਢਾਈ ਹੋਏਗੀ ਤੇ ਡਬਲ ਵਾਲੇ ਵੀ ਮਿਲ ਜਾਣਗੇ। ਉਹ ਤੁਸੀਂ ਮਲਟੀਪਲ ਆਰਡਰ ਕਰ ਸਕਦੇ ਹੋ। ਆਰਡਰ ਕਰਨ ਦੇ ਲਈ WhatsApp number 'ਤੇ ਜੀ ਤੁਸੀਂ ਮੈਸੇਜ ਕਰਨਾ ਤੇ ਸਕਰੀਨਸ਼ਾਟ ਭੇਜਣਾ ਜੋ ਵੀ ਤੁਹਾਨੂੰ ਸੂਟ ਜਾਂ ਦੁਪੱਟਾ ਚਾਹੀਦਾ ਹੋਵੇ। ਤੇ ਬਾਕੀ ਜੀ ਇਸ ਤਰ੍ਹਾਂ ਰਿਓਨ ਦੇ ਦੁਪੱਟੇ ਮਿਲ ਜਾਣਗੇ ਆਪਣੇ ਕੋਲੇ, ਰੇਟ ਇਹਨਾਂ ਦਾ 100 ਰੁਪਇਆ ਰਹੇਗਾ। ਆਹ ਵਾਲੇ ਕਲਰ ਨੇ ਜੀ ਇਹਦੇ 'ਚ। ਤੇ ਇੱਕ ਆਹ ਡਾਰਕ ਕਲਰ ਚਾਰਟ ਜੀ ਮਿਲ ਜੂ ਆਪਾਂ ਨੂੰ, ਉਹ ਵਾਲਾ ਲਾਈਟ ਸੀਗਾ, ਇਹ ਵਾਲਾ ਡਾਰਕ ਹੈ। ਦੇਖੋ, ਇਹ ਵੀ ਰਿਓਨ ਦੇ ਦੁਪੱਟੇ ਨੇ, ਇਹਨਾਂ ਦਾ ਪ੍ਰਾਈਸ ਵੀ ਹੈ ਜਿਹੜਾ 100 ਰੁਪਏ। ਪੂਰੇ ਖੁੱਲ੍ਹੇ ਡੁੱਲੇ ਦੁਪੱਟੇ ਮਿਲਣਗੇ ਜੀ ਤੁਹਾਨੂੰ। ਤੇ ਇੱਕ ਆਹ ਵਾਲਾ ਕਲਰ ਚਾਰਟ ਹੈ ਜੀ ਆਪਣੇ ਕੋਲੇ ਬਹੁਤ ਲਾਈਟ ਦਾ, ਜਿਹਨਾਂ ਨੂੰ ਲਾਈਟ ਕਲਰ ਪਸੰਦ ਨੇ। ਇਸੇ ਦੇ ਨਾਲ ਵੀਡੀਓ ਦਾ ਅੰਤ ਕਰਦੇ, ਉਮੀਦ ਕਰਦੇ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਜੀ। ਤੇ ਹੁਣ ਜਲਦੀ ਜਲਦੀ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਕਿਉਂਕਿ ਬੁਕਿੰਗ ਹੈ ਜਿਹੜੀ ਉਹ ਸਟਾਰਟ ਹੋ ਚੁੱਕੀ ਹੈ। ਧੰਨਵਾਦ ਜੀ।